ਇਤਿਹਾਸਿਕ ਕਸਬਾ Hathur ਵਿੱਚ ਬੀਜੇਪੀ ਮੰਡਲ Hathur ਦੇ ਪ੍ਰਧਾਨ ਕੇਵਲ ਸਿੰਘ Hathur ਅਤੇ ਮੰਡਲ Hathur ਦੇ ਸਾਬਕਾ ਜਨਰਲ ਸਕੱਤਰ ਗੁਰਜੰਟ ਸਿੰਘ Hathur ਦੀ ਅਗਵਾਈ ਹੇਠ ਅਹੁਦੇਦਾਰਾਂ ਅਤੇ ਹੋਰ ਨੌਜਵਾਨਾਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆਓ ਵੇਖਦੇ ਹਾਂ Real mix News ਦੇ ਮਾਧਿਅਮ ਰਾਹੀਂ ਮੌਕੇ ਦੀਆਂ ਤਸਵੀਰਾਂ ਤੇ ਜਾਣਦੇ ਹਾਂ ਪੂਰਾ ਮਾਮਲਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦਾ ਪੈਸਾ ਖਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਪੈਸਾ ਸਾਡੀ ਮੰਗ, ਕਿੱਥੇ ਗਿਆ ਸਾਡਾ ਫੰਡ? ਹੜ੍ਹ ਪੀੜਤਾਂ ਦਾ ਪੈਸਾ ਖਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਫੰਡ,
ਸਾਡਾ ਪੈਸਾ ਸਾਡੀ ਮੰਗ,
ਕਿੱਥੇ ਗਿਆ ਸਾਡਾ ਫੰਡ?
ਸਾਡਾ ਪੈਸਾ ਸਾਡੀ ਮੰਗ,
ਕਿੱਥੇ ਗਿਆ ਸਾਡਾ ਫੰਡ?
ਸਾਡਾ ਪੈਸਾ ਸਾਡੀ ਮੰਗ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਕਿੱਥੇ ਗਿਆ ਸਾਡਾ ਫੰਡ? ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰ ਤਾਂ ਪੈਸਾ ਖਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦਾ ਪੈਸਾ ਖਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦਾ ਪੈਸਾ ਖਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦਾ ਗਰੀਬਾਂ ਦਾ ਪੈਸਾ ਖਾਣੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਾਡਾ ਪੈਸਾ ਸਾਡੀ ਮੰਗ, ਕਿੱਥੇ ਗਿਆ ਸਾਡਾ ਫੰਡ? ਸਾਡਾ ਪੈਸਾ ਸਾਡੀ ਮੰਗ,
ਕਿੱਥੇ ਗਿਆ ਸਾਡਾ ਫੰਡ?
ਸਾਡਾ ਪੈਸਾ ਸਾਡੀ ਮੰਗ,
ਕਿੱਥੇ ਗਿਆ ਸਾਡਾ ਫੰਡ?
ਇੱਥੇ ਪੰਜਾਬ ਦੇ ਵਿੱਚ ਜੋ ਵੀ ਹੜ੍ਹ ਨਾਲ ਪ੍ਰਭਾਵਿਤ ਹੋਏ ਇਲਾਕੇ ਆ, ਏਰੀਏ ਆ, ਪੂਰੇ ਪੰਜਾਬ ਤੇ ਤਰਾਹੀ ਤਰਾਹੀ ਮੱਚੀ ਹੋਈ ਆ। ਲੋਕ ਘਰਾਂ ਤੋਂ ਬੇਘਰ ਹੋਏ ਆ, ਲੋਕਾਂ ਦੀਆਂ ਜ਼ਮੀਨਾਂ ਮਰ ਗਈਆਂ ਔਰ ਗਰੀਬਾਂ ਦੇ ਘਰ ਢਹਿ ਗਏ। ਇੱਥੋਂ ਤੱਕ ਕਿ ਲੋਕਾਂ ਦੇ ਡੰਗਰ ਵੱਛਾ ਜੋ ਵੀ ਸੀ ਉਹ ਪਾਣੀ ਦੇ ਵਿੱਚ ਵਹਿ ਗਏ। ਔਰ ਉਹਦੇ ਸਬੰਧ ਦੇ ਵਿੱਚ ਸੈਂਟਰ ਗਵਰਨਮੈਂਟ ਵੱਲੋਂ ਹਰ ਸਾਲ ਦੀ ਤਰ੍ਹਾਂ ਫੰਡ ਇਕੱਠਾ ਕੀਤਾ ਜਾਂਦਾ ਔਰ ਪੰਜਾਬ ਸਰਕਾਰ ਨੂੰ ਦਿੱਤਾ ਜਾਂਦਾ। ਉਹ ਪੰਜਾਬ ਸਰਕਾਰ ਨੇ ਕੁਝ ਪਰਸੈਂਟ ਹਿੱਸਾ ਆਪਦੇ ਕੋਲੋਂ ਪਾਉਣਾ ਹੁੰਦਾ, ਜਿਸ ਤਰ੍ਹਾਂ ਅੱਸੀ ਪਰਸੈਂਟ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਪੈਸਾ ਆਇਆ ਹੋਇਆ, ਵੀਹ ਪਰਸੈਂਟ ਸਿਰਫ ਤੇ ਸਿਰਫ ਕੁਝ ਪਰਸੈਂਟ ਪਾਉਣਾ ਸੀ ਪੰਜਾਬ ਸਰਕਾਰ ਨੇ। ਉਹ ਆਪਦੀ ਨਲਾਇਕੀ ਨੂੰ ਛੁਪਾਉਣ ਦੀ ਖਾਤਰ ਔਰ ਪੂਰੇ ਦਾ ਪੂਰਾ ਪੇਮੈਂਟ ਜਿਹੜੀ ਆ ਉਹ ਬਲੌਕ ਕਰਕੇ ਰੱਖੀ ਹੋਈ ਆ, ਉਹ ਕਿਸੇ ਨੂੰ ਦੇ ਨਹੀਂ ਰਹੀ। ਉਲਟਾ ਸੈਂਟਰ ਗਵਰਨਮੈਂਟ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਆ ਕਿ ਸੈਂਟਰ ਕੋਲੋਂ ਸਾਨੂੰ ਕੋਈ ਵੀ ਪੈਸਾ ਨਹੀਂ ਆਇਆ। ਔਰ ਉਹਨਾਂ ਦੇ ਮੈਂ ਤਾਂ ਇਹ ਗੱਲ ਕਹੂੰਗਾ ਕਿ ਇਹਨਾਂ ਦਾ ਕੋਈ ਮਤਲਬ ਜਦੋਂ ਇਹਨਾਂ ਨੇ ਕਿਸੇ ਨਾਲ ਗੱਲ ਕਰਨੀ ਹੁੰਦੀ, ਪਹਿਲਾਂ ਆਪਸ ਵਿੱਚ ਮੀਟਿੰਗ ਕਰ ਲਿਆ ਕਰਨ ਕਿ ਕਿਹੜੇ ਮੰਤਰੀ ਨੇ ਕੀ ਕੁਛ ਸਟੇਟਮੈਂਟ ਦੇਣੀ ਆ ਔਰ ਮੁੱਖ ਮੰਤਰੀ ਨੇ ਕੀ ਸਟੇਟਮੈਂਟ ਦੇਣੀ ਆ। ਕੋਈ ਕਹਿੰਦਾ ਜੀ ਸਾਡੇ ਕੋਲ ਪੰਜ ਕਰੋੜ ਰੁਪਈਆ ਪਿਆ, ਕੋਈ ਕਹਿੰਦਾ ਸਾਡੇ ਕੋਲੇ ਪੰਜ ਪੈਸੇ ਵੀ ਨਹੀਂ ਹੈਗੇ। ਔਰ ਇਹ ਨਲਾਇਕ ਸਰਕਾਰ ਨੇ ਇਹ ਜਿਹੜੀ ਜ਼ਿੰਮੇਵਾਰੀ ਆ ਪੰਜਾਬ ਨੂੰ ਹੜ੍ਹਾਂ ਦੇ ਵਿੱਚ ਡੋਬਣ ਦੀ, ਮੈਂ ਤਾਂ ਇਹ ਗੱਲ ਕਹੂੰਗਾ ਕਿ ਨਿਰੀ ਪੂਰੀ ਜੇ ਪੰਜਾਬ ਸਰਕਾਰ ਨੇ ਆਪਣੀ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕੀਤਾ ਹੁੰਦਾ ਤਾਂ ਅੱਜ ਇਹ ਹਾਲਾਤ ਪੰਜਾਬ ਦੇ ਨਹੀਂ ਬਣਨੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਆ, ਇਹ ਖਾਸ ਕਰਕੇ ਜਿਹੜੀ ਪੰਜਾਬ ਦੀ ਲੋਟੂ ਸਰਕਾਰ ਆ ਇਹਦੇ ਵਿਰੋਧ ਦੇ ਵਿੱਚ ਆ, ਕਿਉਂਕਿ ਜਿਵੇਂ ਸਾਰੇ ਜਾਣਦੇ ਆ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਇਹਨਾਂ ਨੇ ਇੱਕੋ ਰੱਟ ਰੱਟੀ ਹੋਈ ਆ, ਸਾਨੂੰ ਕੁਝ ਮਿਲਿਆ ਨਹੀਂ, ਸਾਨੂੰ ਕੁਝ ਮਿਲਿਆ ਨਹੀਂ, ਅਸੀਂ ਕਿੱਥੋਂ ਦਈਏ, ਸਾਡੇ ਕੋਲੇ ਕੁਝ ਹੈ ਨਹੀਂ। ਜਦ ਕਿ ਇਹਨਾਂ ਦੇ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਦਾ ਫੰਡ ਪਿਆ ਏ, ਜਿਹੜਾ ਇਹ ਦੇ ਨਹੀਂ ਰਹੇ ਕਿਸੇ ਨੂੰ। ਬਸ ਇਕੱਲਾ ਖਾਣ ਤੇ ਲੱਕ ਬੰਨਿਆ ਹੋਇਆ, ਝੂਠ ਬੋਲਣ ਤੇ ਲੱਕ ਬੰਨਿਆ ਹੋਇਆ ਇਹਨਾਂ ਦਾ। ਪੰਜਾਬ ਦੀ ਲੋਟੂ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਅੱਜ ਜਿਹੜਾ ਰੋਸ ਪ੍ਰਦਰਸ਼ਨ ਰੱਖਿਆ ਗਿਆ ਏ, ਤਾਂ ਕਿ ਇਹ ਜਿਹੜਾ ਸੈਂਟਰ ਗਵਰਨਮੈਂਟ ਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਹੜ੍ਹ ਪੀੜਤਾਂ ਦੇ ਲਈ ਆਇਆ ਹੋਇਆ, ਉਹ ਇਹ ਪੰਜਾਬ ਸਰਕਾਰ ਹੜ੍ਹ ਪੀੜਤਾਂ ਨੂੰ ਦੇਵੇ, ਨਾ ਕਿ ਆਪਣੇ ਸ਼ੀਸ਼ ਮਹਿਲ ਬਣਾਉਣ ਦੇ ਉੱਪਰ ਲਾਵੇ। ਕਿਉਂਕਿ ਆਪਾਂ ਪਿਛਲੇ ਟਾਈਮ ਤੋਂ ਦੇਖਦੇ ਹਾਂ ਪੰਜਾਬ ਸਰਕਾਰ ਦਾ, ਇਹਨਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੋਈ ਵੀ ਲੀਡਰ ਆ, ਕੋਈ ਸੌ ਕਰੋੜ ਰੁਪਈਏ ਦਾ ਘਰ ਲੈ ਰਿਹਾ ਪਾ ਰਿਹਾ, ਕੋਈ ਪੰਜਾਹ ਕਰੋੜ ਦਾ, ਕੋਈ ਚਾਲੀ ਕਰੋੜ ਦਾ। ਇਹਨਾਂ ਦੇ ਕੋਲ ਫਿਰ ਇਹ ਪੈਸਾ ਕਿੱਥੋਂ ਆ ਰਿਹਾ? ਇਹ ਸਾਰੇ ਦਾ ਸਾਰਾ ਹੜ੍ਹ ਪੀੜਤਾਂ ਦਾ ਪੈਸਾ ਏ ਜਿਹੜੀ ਪੰਜਾਬ ਦੀ ਲੋਟੂ ਸਰਕਾਰ ਖਾ ਰਹੀ ਆ। ਇਹ ਅੱਜ ਸਾਰੇ ਦਾ ਸਾਰਾ ਰੋਸ ਪ੍ਰਦਰਸ਼ਨ ਪੰਜਾਬ ਦੀ ਲੋਟੂ ਸਰਕਾਰ ਦੇ ਵਿਰੋਧ ਦੇ ਵਿੱਚ ਆ। ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਇਹੋ ਜਿਹੀ ਸਰਕਾਰ ਦੀ, ਤੇ ਜੋ ਵੀ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਦਾ ਡਟ ਕੇ ਵਿਰੋਧ ਕਰੋ ਤੇ ਇਹਨਾਂ ਤੋਂ ਬਾਰਾਂ ਹਜ਼ਾਰ ਕਰੋੜ ਰੁਪਇਆ ਜੋ ਵੀ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਦਿੱਤਾ ਹੋਇਆ ਉਹਦਾ ਹਿਸਾਬ ਮੰਗੀਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੜ੍ਹ ਪੀੜਤਾਂ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ, ਹੜ੍ਹ ਪੀੜਤਾਂ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ, ਜਿਹੜੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਇੱਕ ਲੋਟੂ ਸਰਕਾਰ ਬਣੀ ਹੋਈ ਆ, ਸਰਕਾਰਾਂ ਤਾਂ ਪਹਿਲਾਂ ਵੀ ਪੰਜਾਬ ਦੇ ਵਿੱਚ ਆਈਆਂ, ਅਕਾਲੀ ਵੀ ਆਏ, ਕਾਂਗਰਸੀ ਵੀ ਆਏ, ਪਰ ਐਤਕੀਂ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਆ, ਇਹਨੇ ਤਾਂ ਸਾਰਾ ਕੁਝ ਹੂੰਝ ਕੇ ਹੀ ਰੱਖਤਾ। ਜਿਵੇਂ ਤੁਸੀਂ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੂੰ ਦੇਖਿਆ ਕਿ ਜੇ ਕਿਸਾਨਾਂ ਨੇ ਧਰਨਾ ਲਾਇਆ ਕਿਤੇ, ਤਾਂ ਇਹਨਾਂ ਨੇ ਕਿਸਾਨਾਂ ਦਾ ਚਾਹ ਖੰਡ ਤੱਕ ਵੀ ਨਹੀਂ ਛੱਡਿਆ, ਉਹ ਵੀ ਚੋਰੀ ਕਰਕੇ ਲੈ ਗਏ। ਟਰਾਲੀਆਂ ਟਰੈਕਟਰ ਕਿਸਾਨਾਂ ਦੇ ਚੋਰੀ ਕਰਕੇ ਲੈ ਗਏ। ਤੇ ਆਹ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਨੂੰ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਮਾਲੀ ਸਹਾਇਤਾ ਹੜ੍ਹ ਪੀੜਤਾਂ ਦੀ ਖਾਤਰ ਭੇਜੀ ਹੋਈ ਆ, ਜਿਹੜੀ ਦੇ ਉੱਪਰ ਪੰਜਾਬ ਸਰਕਾਰ ਬਿਲਕੁਲ ਹੀ ਸੱਪ ਬਣ ਕੇ ਬੈਠ ਗਈ, ਕਿਸੇ ਨੂੰ ਕੋਈ ਪੈਸਾ ਕਿਸੇ ਤੱਕ ਪਹੁੰਚਾਇਆ ਨਹੀਂ। ਜਿਹਦੇ ਵਿੱਚ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਵੇਰਵੇ ਸਾਂਝੇ ਕਰੂੰਗਾ ਕਿ ਕਿਸ ਕਿਸ ਤਰ੍ਹਾਂ ਪੈਸਾ ਆਇਆ।
ਜਿਹਦੇ ਵਿੱਚ ਮ੍ਰਿਤਕ ਇਨਸਾਨ ਨੂੰ, ਜੇ ਕੋਈ ਬੰਦੇ ਦੀ ਮੌਤ ਹੋ ਗਈ ਹੜ੍ਹ ਦੇ ਕਾਰਨ, ਤਾਂ ਉਸ ਨੂੰ ਚਾਰ ਲੱਖ ਰੁਪਈਆ, ਜੇ ਕੋਈ ਬੰਦਾ ਜ਼ਖਮੀ ਆ ਇਨਸਾਨ, ਉਸ ਨੂੰ ਚੁਹੱਤਰ ਹਜ਼ਾਰ ਰੁਪਈਆ ਸਹਾਇਤਾ, ਔਰ ਜੇ ਕੋਈ ਮੰਨ ਲਓ ਅਪਾਹਿਜ ਹੋ ਜਾਂਦਾ ਹੜ੍ਹ ਦੇ ਕਾਰਨ ਤਾਂ ਉਸ ਨੂੰ ਢਾਈ ਲੱਖ ਰੁਪਈਏ ਦੀ ਸਹਾਇਤਾ ਏ। ਔਰ ਹਸਪਤਾਲ ਦਾ ਖਰਚਾ, ਜੇ ਕੋਈ ਮਾਮੂਲੀ ਜਿਹੀ ਸੱਟ ਆ ਤਾਂ ਵੀ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਸੋਲਾਂ ਹਜ਼ਾਰ ਰੁਪਈਏ ਦੀ ਸਹਾਇਤਾ ਪ੍ਰਤੀ ਇੱਕ ਇਨਸਾਨ। ਔਰ ਜੇ ਆਪਾਂ ਦੇਖਿਆ ਜਾਵੇ ਕੱਪੜਿਆਂ ਦਾ ਨੁਕਸਾਨ, ਜੇ ਕਿਸੇ ਦੇ ਕੱਪੜਿਆਂ ਦਾ ਨੁਕਸਾਨ ਹੋਇਆ, ਉਹ ਵੀ ਪ੍ਰਤੀ ਇੱਕ ਮੈਂਬਰ ਦੇ ਪੱਚੀ ਸੌ ਰੁਪਈਏ ਦੀ ਸਹਾਇਤਾ ਸਰਕਾਰ ਵੱਲੋਂ, ਸੈਂਟਰ ਗੌਰਮੈਂਟ ਕੰਨਿਓ ਦਿੱਤੀ ਗਈ ਆ। ਬਰਤਨਾਂ ਦਾ ਪੱਚੀ ਸੌ ਰੁਪਈਆ ਇੱਕ ਮੈਂਬਰ ਨੂੰ ਦਿੱਤਾ ਗਿਆ ਏ। ਔਰ ਜਿਹੜੀ ਫਸਲਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਰੇਤ ਜਮ੍ਹਾਂ ਹੋ ਗਈ ਆ, ਉਹ ਰੇਤ ਨੂੰ ਵਾਹਣ ਦੇ ਵਿੱਚੋਂ ਕੱਢਣ ਦੇ ਲਈ ਪ੍ਰਤੀ ਏਕੜ ਬਹੱਤਰ ਸੌ ਰੁਪਈਏ ਦੀ ਸਹਾਇਤਾ ਆਈ ਆ। ਫਸਲਾਂ ਦੇ ਨੁਕਸਾਨ ਸੰਬੰਧੀ ਅਠਾਹਠ ਸੌ ਰੁਪਈਆ ਪ੍ਰਤੀ ਏਕੜ ਸੈਂਟਰ ਗੌਰਮੈਂਟ ਨੇ ਜਿਹੜਾ ਮੁਆਵਜ਼ਾ ਦਿੱਤਾ ਏ। ਔਰ ਜੇਕਰ ਪਸ਼ੂਆਂ ਦੀ ਗੱਲ ਕਰੀਏ, ਮੱਝ ਗਾਂ ਦੇ ਮਰ ਜਾਣ 'ਤੇ, ਜੇ ਕਿਸੇ ਦੀ ਮੱਝ ਗਾਂ ਨੁਕਸਾਨੀ ਗਈ ਤਾਂ ਉਸ ਨੂੰ ਸਾਢੇ ਸੈਂਤੀ ਹਜ਼ਾਰ ਰੁਪਈਆ ਜਿਹੜੀ ਸਹਾਇਤਾ ਦਿੱਤੀ ਗਈ ਆ। ਇੱਥੋਂ ਤੱਕ ਕਿ ਜੇ ਕਿਸੇ ਦੀ ਕੋਈ ਸੂਰ ਬੱਕਰੀ ਚਾਰ ਹਜ਼ਾਰ ਰੁਪਈਆ। ਇਹ ਸਾਰੇ ਦੇ ਸਾਰੇ ਪੈਸੇ ਨੂੰ ਪੰਜਾਬ ਸਰਕਾਰ ਦੱਬ ਕੇ ਬੈਠ ਗਈ, ਕਿਸੇ ਤੱਕ ਪਹੁੰਚਿਆ ਨਹੀਂ। ਫਿਰ ਜੋ ਪਿਛਲੇ ਸਮੇਂ ਢਾਈ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਦਰਿਆਵਾਂ ਦੇ ਬੰਨ੍ਹ ਮਜ਼ਬੂਤ ਕਰਨ ਦੇ ਲਈ ਦਿੱਤਾ ਗਿਆ ਸੀ, ਉਹ ਕਿਸੇ ਵੀ ਬੰਨ੍ਹ ਦੇ ਉੱਪਰ ਨਹੀਂ ਲੱਗਿਆ। ਜੇਕਰ ਢਾਈ ਸੌ ਕਰੋੜ ਰੁਪਈਆ ਕਿਸੇ ਬੰਨ੍ਹ ਦੇ ਉੱਪਰ ਲੱਗਿਆ ਹੁੰਦਾ ਤਾਂ ਹੁਣ ਇਹ ਬੰਨ੍ਹ ਟੁੱਟਣੇ ਨਹੀਂ ਸੀ। ਇਸ ਕਰਕੇ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਇਹ ਪੰਜਾਬ ਦੀ ਲੋਟੂ ਸਰਕਾਰ ਦੇ ਵਿਰੋਧ ਦੇ ਵਿੱਚ ਕੀਤਾ ਗਿਆ ਅਤੇ ਲੋਕਾਂ ਤਾਈਂ ਇਹ ਸਾਰੇ ਦੀ ਸਾਰੀ ਜਾਣਕਾਰੀ ਪਹੁੰਚਾਈ ਗਈ ਆ ਕਿ ਭਾਈ ਆਪਣੇ ਹੱਕ ਖੁਦ ਮੰਗੋ, ਤਾਂ ਕਿ ਲੋਕਾਂ ਨੂੰ ਜਾਣਕਾਰੀ ਹੋਵੇ, ਲੋਕ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰਨ ਤੇ ਆਪਣੇ ਹੱਕਾਂ ਦੇ ਲਈ ਜਾਗਰੂਕ ਹੋਣ। ਕਿਉਂਕਿ ਆਪਾਂ ਸਾਰਿਆਂ ਨੇ ਦੇਖਿਆ, ਇਹ ਜਦੋਂ ਦੀ ਸਰਕਾਰ ਬਣੀ ਆ ਸੈਂਟਰ ਗੌਰਮੈਂਟ ਨੂੰ ਨਿੰਦਣ ਤੇ ਹੋਈ ਆ, ਆਪਦੀਆਂ ਖਾਮੀਆਂ ਨਹੀਂ ਇਹ ਦੇਖ ਰਹੀ। ਇਹ ਜਦੋਂ ਬੋਲਦੇ ਆ ਸਾਨੂੰ ਸੈਂਟਰ ਕੁਛ ਦੇ ਨਹੀਂ ਰਿਹਾ, ਸਾਨੂੰ ਕੁਛ ਦੇ ਨਹੀਂ ਰਿਹਾ, ਪਰ ਸੈਂਟਰ ਗੌਰਮੈਂਟ ਨੇ ਇਕੱਲੇ ਹੜ੍ਹ ਪੀੜਤਾਂ ਦੀ ਖਾਤਰ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਦਿੱਤਾ। ਇਹਨਾਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਇਸ ਵਾਰ ਦਿੱਤਾ, ਇਹ ਸੋਲਾਂ ਸੌ ਕਰੋੜ ਰੁਪਈਆ ਇਹਦੇ ਵਿੱਚ ਸਾਰਾ ਮਿਲਾ ਕੇ ਇਹ ਟੋਟਲ ਇਹਨਾਂ ਦੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਆ ਚੁੱਕਿਆ।
ਹੂੰ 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 ਹੂੰ।
ਪਰ ਇਹ ਬਸ ਇਹੀ ਗੱਲ ਕਹੀ ਜਾਂਦੇ ਆ, ਸਾਨੂੰ ਕੁਛ ਮਿਲਿਆ ਨਹੀਂ, ਸਾਨੂੰ ਕੁਛ ਮਿਲਿਆ ਨਹੀਂ। ਤੁਸੀਂ ਦੇਖਿਆ ਜੇ ਕਿਸੇ ਆਪਾਂ ਦੇਖੀਏ ਵੀ ਆਮ ਆਦਮੀ ਕਲੀਨਿਕ ਬਣਾਏ ਆ ਜਿਹੜੇ ਇਹਨਾਂ ਨੇ, ਮੁਹੱਲਾ ਕਲੀਨਿਕ ਬਣਾਏ ਆ, ਉਹ ਵੀ ਇਹਨਾਂ ਨੇ ਸੇਵਾ ਕੇਂਦਰਾਂ ਦੇ ਬਿਲਡਿੰਗਾਂ ਰੋਕ ਕੇ ਰੰਗ ਕਰਕੇ ਬਣਾ ਦਿੱਤਾ, ਜਿਹਨੂੰ ਕਿ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਲੱਗਿਆ ਏ, ਉਹ ਵੀ ਸਾਰਾ ਸੈਂਟਰ ਗੌਰਮੈਂਟ ਦਾ ਪੈਸਾ ਲੱਗਿਆ। ਤੇ ਬਸ ਇਹ ਤਾਂ ਇੱਕ ਝੂਠ ਬੋਲਣ ਤੇ ਹੋਏ ਵੇ ਆ। ਆਪਾਂ ਸਮਝ ਲਓ ਕਿ ਇੱਕ ਮਸਕਰਾ, ਇੱਕ ਕਮੇਡੀਅਨ ਬੰਦੇ ਨੂੰ ਲੋਕਾਂ ਨੇ ਭੁਲੇਖੇ ਦੇ ਵਿੱਚ ਹੀ ਆ ਕੇ ਮੁੱਖ ਮੰਤਰੀ ਬਣਾ ਦਿੱਤਾ, ਤੇ ਉਹ ਬਸ ਹੁਣ ਚੁਟਕਲੇ ਸੁਣਾ ਸੁਣਾ ਕੇ, ਕਮੇਡੀ ਕਰ ਕਰਕੇ ਲੋਕਾਂ ਦਾ ਦਿਲ ਤਾਂ ਜ਼ਰੂਰ ਬਹਿਲਾ ਸਕਦਾ, ਲੋਕਾਂ ਨੂੰ ਕੁਛ ਟਾਈਮ ਦੇ ਲਈ ਖੁਸ਼ ਤਾਂ ਜ਼ਰੂਰ ਕਰ ਸਕਦਾ, ਪਰ ਲੋਕਾਂ ਦੇ ਦੁੱਖ ਦਰਦ ਨਹੀਂ ਉਸ ਨੂੰ ਪਤਾ। ਇਹ ਕਹਿ- ਕਹਿਣ ਨੂੰ ਤਾਂ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤਰ, ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠਿਆ ਏ ਤੇ ਮੈਂ ਆਮ ਲੋਕਾਂ ਦੀ ਗੱਲ ਸੁਣੂੰਗਾ, ਆਮ ਲੋਕਾਂ ਦੇ ਦੁੱਖ ਦਰਦ ਸਾਂਝੇ ਕਰੂੰਗਾ ਜਾ ਕੇ। ਪਰ ਨਹੀਂ, ਇਹ ਤਾਂ ਸਿਰਫ ਹੀ ਆਪਣੇ ਦਿੱਲੀ ਵਾਲੇ ਆਕਾ ਨੂੰ ਖੁਸ਼ ਕਰਨ ਦੀ ਖਾਤਰ ਜੋ ਵੀ ਉੱਤੋਂ ਕੇਜਰੀਵਾਲ ਦਾ ਹੁਕਮ ਆਉਂਦਾ, ਬਸ ਇਹ ਤਾਂ ਉਹੀ ਪੁਗਾਉਂਦੇ ਆ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ।